ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਅੱਜ ਬਰਨਾਲੇ ਦੇ ਵਿੱਚ ਸਾਡੀ ਸਿੱਖਿਆ ਮੀਟਿੰਗ ਹੈ, ਜਿਹੜਾ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਨੂੰ 25 ਨਵੰਬਰ ਨੂੰ ਇੱਕ ਡਰਾਫਟ ਭੇਜਿਆ ਵੀ 15 ਦਿਨਾਂ ਦੇ ਵਿੱਚ ਇਹ 'ਚ ਜਵਾਬ ਦੇ ਕੇ ਭੇਜੋ। APMC act ਦੇ ਵਿੱਚ ਸੋਧ ਕਰਨ ਵਾਲੀ ਗੱਲ ਜਿਹੜੀ ਹੈਗੀ ਹੈ, ਸੀਲੋ ਗੋਦਾਮਾਂ ਨੂੰ ਤੇ ਵੱਡੇ ਵੱਡੇ ਸਟੋਰਾਂ ਨੂੰ ਇਹਨਾਂ ਨੇ ਮੰਡੀਆਂ ਬਣਾਉਣ ਦਾ ਜਿਹੜਾ ਸੋਧ ਕਰਨ ਵਾਸਤੇ ਜਿਹੜਾ ਸੋਧ ਕਰਨ ਦੀ ਗੱਲ ਕੀਤੀ ਹੈ, ਤੇ ਜਿਹੜਾ MSP ਤੇ ਇੰਸ਼ੋਰੈਂਸ ਵਾਲੀ ਕੰਪਨੀ ਦੇ ਹਵਾਲੇ ਕਰਨ ਦੀ ਜਿਹੜੀ ਵਾਧੇ ਘਾਟੇ ਪੂਰੇ ਕਰਨ ਦੇ ਵਾਸਤੇ ਉਹਨਾਂ ਨੂੰ ਅਖਤਿਆਰ ਦੇਣ ਦੀ ਗੱਲ ਕੀਤੀ ਹੈ। ਅਸੀਂ ਉਹਦੇ ਬਾਰੇ ਪੂਰਾ ਉਹ ਕੀ ਹੈ ਡਰਾਫਟ ਤੇ ਉਹ ਕੇਂਦਰ ਸਰਕਾਰ ਨੇ ਕਿਵੇਂ ਭੇਜਿਆ ਚੋਰੀ ਚੋਰੀ, ਉਹਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਤਿੰਨ ਕਾਨੂੰਨ ਜਿਹੜੇ ਕਾਲੇ ਕਾਨੂੰਨ ਖੇਤੀ ਕਾਨੂੰਨ 2001 ਚ ਵਾਪਸ ਲਏ ਸੀ, ਉਹਨਾਂ ਨੂੰ ਮੁੜ ਕੇ ਵਾਪਸ ਉਸੇ ਤਰੀਕੇ ਨਾਲ ਇਹ ਲਿਆ ਰਹੇ ਨੇ ਚੋਰ ਮੋਰੀ ਰਾਹੀਂ, ਤੇ ਸੈਕਟਰੀਆਂ ਕੋਲ ਸਿੱਧੀਆਂ ਚਿੱਠੀਆਂ ਭੇਜਤੀਆਂ, ਕਿਸੇ ਨੂੰ ਭਿਣਕ ਨਹੀਂ ਪਈ, ਨਾ ਪਾਰਲੀਮੈਂਟ ਦੇ ਵਿੱਚ ਵਿਚਾਰਿਆ, ਨਾ ਕਿਸਾਨਾਂ ਨਾਲ ਵਿਚਾਰਿਆ, ਤੇ ਕੇਂਦਰ ਸਰਕਾਰ ਨੇ ਸੂਬੇ ਨੂੰ ਭੇਜਤਾ। ਸੂਬਾ ਚੁੱਪ ਕਰਕੇ ਬੈਠਾ ਅਜੇ ਤੱਕ ਉਹਨਾਂ ਨੇ ਚਿੱਠੀ ਨਹੀਂ ਕੱਢੀ। ਤੇ ਅੱਜ ਸ਼ਾਇਦ ਉਹਨਾਂ ਦੀ ਕੋਈ ਮੀਟਿੰਗ ਮੂਟਿੰਗ ਹੋ ਰਹੀ ਹੈ, ਕੀ ਕਰਦੇ ਨੇ ਕੀ ਨਹੀਂ ਕਰਦੇ, ਉਹਦੇ ਕਰਕੇ ਅਸੀਂ ਉਹ ਜਾਣਕਾਰੀ ਦੇਣ ਦੀ ਖਾਤਰ ਮੀਟਿੰਗ ਰੱਖੀ।
ਸੰਘਰਸ਼ ਤੋਂ ਲੀਕਿਆ ਜਾ ਰਿਹਾ ਸ਼ੰਭੂ ਬਾਰਡਰ ਤੇ ਅਤੇ ਖਨੌਰੀ ਤੇ ਭੁੱਖ ਹੜਤਾਲ ਕੀਤੀ ਹੈ ਜਗਜੀਤ ਸਿੰਘ ਡੱਲੇਵਾਲ ਵੱਲੋਂ, ਕਿਵੇਂ ਦੇਖੋ ਇਸ ਸਮਰਥਨ ਲਈ?
ਠੀਕ ਦੇਖਦੇ ਹਾਂ ਅਸੀਂ, ਸੰਘਰਸ਼ ਕਰਨ ਦਾ ਹਰ ਇੱਕ ਨੂੰ ਹੱਕ ਹੈ, ਉਹ ਆਪਣੇ ਆਪ ਤੌਰ ਤੇ ਸੰਘਰਸ਼ ਕਰ ਰਹੇ ਨੇ। ਉਹਨਾਂ ਦੇ ਦੋ ਫੋਰਮਾਂ ਦਾ ਪ੍ਰੋਗਰਾਮ ਹੈ, ਉਹ ਲੀਕ ਰਹੇ ਨੇ ਪ੍ਰੋਗਰਾਮ। ਜਦੋਂ ਉਹਨਾਂ ਨਾਲ ਧੱਕਾ ਮੁੱਕੀ ਹੁੰਦਾ ਤਾਂ ਉਹਨਾਂ ਦੇ ਨਾਲ ਤਾਲਮੇਲ ਅਸੀਂ ਵੀ ਕਰਦੇ ਹਾਂ।
ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਕਿਸਾਨੀ ਮੰਗਾਂ ਲਈ?
ਅਸੀਂ ਇਹ ਕਹਿੰਦੇ ਹਾਂ ਵੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਵੇਂ ਚੁੱਪ ਨੇ। ਕੱਲ੍ਹ ਨੂੰ ਜੇ ਉਹ ਮਰਨ ਵਰਤ ਰੱਖਿਆ, ਜੇ ਉਹਦੀ ਕੋਈ ਕਿਸੇ ਕਿਸਮ ਦੀ ਉਹਨੂੰ ਵਾਧ ਘਾਟ ਹੁੰਦੀ ਹੈ ਇੱਕ ਆਗੂ ਨੂੰ, ਤਾਂ ਇਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੋਵੇਂ ਹੋਣਗੀਆਂ। ਇਹਦਾ ਕਿਵੇਂ ਵਿਰੋਧ ਹੋਊਗਾ? ਲੰਮੇ ਪੱਧਰ ਤੇ ਵਿਰੋਧ ਹੈ। ਸਰਕਾਰ ਉਹਨਾਂ ਨੂੰ ਅੱਥਰੂ ਗੈਸ ਦੇ ਗੋਲੇ ਮਾਰ ਰਹੀ ਹੈ ਤੇ ਉਹਨਾਂ ਦੇ ਪਾਣੀ ਦੇ ਬੁਛਾਰਾਂ ਮਾਰ ਕੇ, ਡਾਂਗਾਂ ਮਾਰ ਕੇ ਜ਼ਖਮੀ ਕਰ ਰਹੀ ਹੈ। ਉਹਨਾਂ ਦੀ ਗੱਲ ਸੁਣਨ ਵਾਸਤੇ ਸਰਕਾਰ ਤਿਆਰ ਨਹੀਂ। ਇਸ ਕਰਕੇ ਅਸੀਂ ਤਾਂ ਦੋਵਾਂ ਸਰਕਾਰਾਂ ਦੀ ਨਿੰਦਿਆ ਕਰਦੇ ਹਾਂ ਵੀ ਤੁਸੀਂ ਗੱਲ ਸੁਣੋ ਉਹਨਾਂ ਦੀ।
ਇੱਕ ਖੁੱਲ੍ਹਾ ਪੱਤਰ ਵੀ ਜਾਰੀ ਕੀਤਾ ਹੈ ਸਰਵਣ ਸਿੰਘ ਪੰਧੇਰ ਵੱਲੋਂ ਕਿਸਾਨ ਜਥੇਬੰਦੀਆਂ ਨੂੰ।
ਉਹ ਖੁੱਲ੍ਹੇ ਪੱਤਰ ਤੇ ਅਸੀਂ ਚਿੱਠੀ ਪੜ੍ਹ ਲਈ, ਸਾਡੇ ਕੋਲੇ ਆ ਗਈ। ਉਹ ਪੱਤਰ ਪਰੀ ਪਹਿਲਾਂ ਪੱਤਰਾਂ ਦੀ ਗੱਲ ਲੰਮੀ ਚੌੜੀ ਹੈ। ਪਹਿਲਾਂ ਅਸੀਂ ਵੀ ਪੱਤਰ ਜਾਰੀ ਕੀਤੇ ਨੇ ਉਹਨਾਂ ਨੂੰ, ਉਹਨਾਂ ਦੇ ਪੱਤਰ ਆਏ ਨੇ। ਉਹਨਾਂ ਦਾ ਸਿਰਫ ਸੁਨੇਹਾ ਇਹ ਹੀ ਹੈ ਉਹ ਖੁੱਲ੍ਹੇ ਪੱਤਰ ਦੇ ਵਿੱਚ ਵੀ ਤੁਸੀਂ ਸਾਡੇ ਵਿੱਚ ਸਾਡੇ ਵਾਲੇ ਇਸ਼ੂਆਂ ਤੇ ਆਓ, ਸਾਡੀਆਂ ਮੰਗਾਂ ਤੇ ਸਾਡੇ ਨਾਲ ਵਿਚਾਰ ਚਰਚਾ ਕਰਨ ਵਾਸਤੇ ਤੁਹਾਨੂੰ ਸੱਦਾ ਦਿੰਦੇ ਹਾਂ।
ਤੁਹਾਨੂੰ ਲੱਗਦਾ ਵੀ ਜਾਣੀ ਕਿ ਕਿਸਾਨ ਜਥੇਬੰਦੀਆਂ ਨੂੰ ਕਿਸਾਨਾਂ ਦੇ ਮਸਲੇ ਲਈ ਇਕਜੁੱਟ ਹੋਣ ਦੀ ਲੋੜ ਹੈ?
ਇਹ ਕੌਣ ਨਹੀਂ ਕਹੂਗਾ ਜੀ, ਇਹ ਤਾਂ ਸਾਰੇ ਕਹਿੰਦੇ, ਤੁਸੀਂ ਵੀ ਕਹਿੰਦੇ ਹੋ, ਅਸੀਂ ਵੀ ਕਹਿੰਦੇ ਹਾਂ। ਅਸੀਂ ਤਾਂ ਆਪ ਲੋਕ ਕਹਿੰਦੇ ਹਾਂ ਵੀ ਇਕੱਠੇ ਹੋਣ ਦੇ ਬਹੁਤ ਤਰੀਕੇ ਆ।
ਇੱਕ ਜਥੇਬੰਦੀ ਨਹੀਂ ਬਣ ਸਕਦੀ, ਠੀਕ ਹੈ, ਅੱਡ ਅੱਡ ਫੋਰਮ ਨੇ, ਠੀਕ ਹੈ, ਪਰ ਫਿਰ ਵੀ ਅੱਡ ਅੱਡ ਫੋਰਮ ਬਣ ਕੇ, ਅੱਡ ਅੱਡ ਜਥੇਬੰਦੀਆਂ ਬਣ ਕੇ ਵੀ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨੂੰ ਤਾਲਮੇਲ ਐਕਸ਼ਨਾਂ ਰਾਹੀਂ ਇਕੱਠੇ ਹੋਇਆ ਜਾ ਸਕਦਾ ਹੈ। ਅਸੀਂ ਦਿੱਲੀ ਦੇ ਵਿੱਚ ਰਹੇ ਹਾਂ, ਤੁਸੀਂ ਦੇਖਿਆ ਸਾਡੀ ਸਟੇਜ ਵੱਖਰੀ ਰਹੀ ਹੈ, ਅਸੀਂ ਵੱਖਰੀ ਸਟੇਜ ਰਹੀ ਹੈ, ਪਰ ਜਿਹੜਾ ਸੰਯੁਕਤ ਮੋਰਚੇ ਦਾ ਐਲਾਨ ਹੁੰਦਾ ਸੀ, ਪ੍ਰੋਗਰਾਮ ਹੁੰਦਾ ਸੀ, ਉਹ ਅਸੀਂ ਸਾਰੇ ਲਾਗੂ ਕਰਦੇ ਹੁੰਦੇ ਸੀ। ਇਸ ਤਰ੍ਹਾਂ ਕੋਈ ਸਟੇਜ ਅੱਡ ਲਾਉਣੀ ਚਾਹੁੰਦਾ ਲਾ ਦੇਵੇ, ਕੋਈ ਵੱਖਰਾ ਚੱਲਣਾ ਜਥੇਬੰਦੀ ਆ ਉਹ ਵੱਖਰੀ ਰਹੇ, ਪਰ ਉਹ ਸੰਯੁਕਤ ਮੋਰਚੇ ਦੇ ਵਿੱਚ ਲਿਖੇ ਹੋਏ ਜਿਹੜੇ ਪ੍ਰੋਗਰਾਮ ਨੇ ਉਹ ਸਾਰੇ ਭਾਰਤ ਦੇ ਵਿੱਚ ਇਕੱਠੀਆਂ ਜਥੇਬੰਦੀਆਂ ਦਾਬ ਬਣਾਉਣ, ਉਸੇ ਦੀ ਜਨਤਾ ਦਾ ਸਮਰਥਨ ਵੀ ਵੱਧ ਮਿਲਦਾ ਤੇ ਸਰਕਾਰ ਤੇ ਵੀ ਵੱਧ ਬਣਦੀ ਹੈ। ਸਾਡੀ ਇਹ ਪਹੁੰਚ ਹੈ, ਸਾਡੀ ਅਸੀਂ ਪਹਿਲਾਂ ਵੀ ਸੀ, ਹੁਣ ਵੀ ਹੈ, ਅਸੀਂ ਅੱਗੇ ਵੀ ਰੱਖਾਂਗੇ।
ਕੋਈ ਐਲਾਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਕੋਈ ਸੰਘਰਸ਼ ਨੂੰ ਲੈ ਕੇ?
ਐਲਾਨ ਹੋਇਆ ਜੀ, ਸਾਡਾ ਤਾਂ ਪਿੱਛੇ ਆ ਗਿਆ ਵੀ 23 ਨਵੰਬਰ, 23 ਦਸੰਬਰ ਵਾਲੇ ਦਿਨ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਰੇ ਮੁੱਦੇ ਜਿਹੜੇ ਮੈਂ ਪਹਿਲਾਂ ਬੋਲ ਕੇ ਗਿਆ ਉਹਨਾਂ ਤੇ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਜੇ ਝੋਨਾ ਤਾਂ ਇਹਦੇ ਦਾਣੇ ਪਤਲੇ ਆ ਜੀ, ਇਹਦੇ ਦਾਣੇ ਪਤਲੇ ਆ ਜੀ, ਇਹਦੇ ਦਾਣੇ ਦਾਗੀ ਆ।
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਿੱਖਿਆ ਦੇ ਇੱਕ 12ਵੀਂ ਮੀਟਿੰਗ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਕਰ ਰਹੇ ਹਾਂ।
ਇਸੇ ਤਰ੍ਹਾਂ ਹਰੇਕ ਫਸਲ ਦੇ ਵਿੱਚ ਨੁਕਸ ਕੱਢ ਕੇ ਵੀ ਮੈਂ ਨਹੀਂ ਇਹ ਖਰੀਦਣਾ।
ਇਹ ਮੀਟਿੰਗ ਜੋ ਐਸਕੇਐਮ ਨੇ ਸੱਦਾ ਦਿੱਤਾ ਹੋਇਆ 23 ਤਰੀਕ ਦਾ ਕਿ ਪੂਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜਾ ਸਰਕਾਰ ਨੇ ਸਟੇਟਾਂ ਨੂੰ ਨਵਾਂ ਖਰੜਾ ਲਿਆ ਕੇ ਤਿੰਨੇ ਜਿਹੜੇ ਕਾਲੇ ਕਾਨੂੰਨ ਹੈ ਮੁੜ ਲਾਗੂ ਕਰਨ ਦਾ ਫੈਸਲਾ ਕੀਤਾ ਹੈ, ਉਹਦੇ ਵਿਰੋਧ ਦੇ ਵਿੱਚ ਤੇ ਇਹਦੇ ਨਾਲ ਜਿਹੜੇ ਸਾਡੇ ਸਾਥੀ ਬਾਰਡਰਾਂ ਤੇ ਬੈਠੇ ਆ ਉਹਦੀ ਸਪੋਰਟ ਦੇ ਵਿੱਚ ਤੇ ਇਹਦੀ ਤਿਆਰੀ ਦੇ ਵਿੱਚ ਅਸੀਂ 18 ਤਰੀਕ ਨੂੰ ਜਿੱਥੇ ਉਹ ਰੇਲਾਂ ਤੇ ਜਾ ਰਹੇ ਆ ਦੂਜੇ ਸਾਥੀ, ਅਸੀਂ ਉਹਦੇ ਨਾਲ ਤਾਲਮੇਲਮਾ ਕਰਦੇ ਹੋਏ ਤੇ 23 ਦੀ ਤਿਆਰੀ ਕਰਦੇ ਹੋਏ ਦੋਨਾਂ ਗੱਲਾਂ ਨੂੰ ਜੋੜ ਕੇ ਅਸੀਂ ਮਤਲਬ ਮੋਟਰਸਾਈਕਲ ਮਾਰਚ ਸਾਰੇ ਬਲਾਕਾਂ 'ਚ ਪੰਜਾਬ ਦੇ 'ਚ ਜਿੱਥੇ ਸਾਡਾ ਕੰਮ ਹੈ ਉਹ ਕਰ ਰਹੇ ਹਾਂ।
ਤੇ ਫੇਰ ਅੰਨੇ ਲਓ, ਅੱਧ ਮੁੱਲ ਤੇ ਦੇਣਾ ਤਾਂ ਦੇ ਦੇ। ਉਹ ਮਾਰੀ ਦਾ ਚਲੋ ਕੋਈ ਪਾਸਾ ਨਹੀਂ ਹੁੰਦਾ, ਡੀਜ਼ਲ ਵੀ ਢੋਣ ਦੇਣ ਜੋਗਾ ਨਹੀਂ ਹੁੰਦਾ, ਲਾਲ ਵੀ ਖਾਣ ਜੋਗਾ ਨਹੀਂ ਹੁੰਦਾ। ਜਿਵੇਂ ਐਤਕੀ ਝੋਨੇ ਵੇਲੇ ਹੋਇਆ, ਜਿਹੜੇ ਇਲਾਕਿਆਂ 'ਚ ਜਥੇਬੰਦੀ ਦਾ ਜ਼ੋਰ ਹੈ ਨਹੀਂ, ਕੁਆਂਟਲ ਮਗਰ 5 5 7 7 10 10 ਕਿਲੋ, 100 ਗੱਟੇ ਮਗਰ 10 10 ਗੱਟੇ ਰੁਕੇ ਆ, ਉਹ ਇਸ ਤਰ੍ਹਾਂ ਰੁਕਦੇ ਆ। ਫਿਰ ਭੁਲੇਖੇ ਪਾਉਣ ਵਾਸਤੇ ਜਿਵੇਂ ਉਹਨਾਂ ਨੇ ਅੰਕੜੇ ਦਿੱਤੇ ਆ ਕਿ ਇੰਨੀਆਂ ਮੰਡੀਆਂ ਪੱਕੀਆਂ ਜਿਨ੍ਹਾਂ ਨੂੰ ਉਹ ਗਹਿਣੀ ਮੰਡੀਆਂ ਆਪਾਂ ਕਹਿੰਦੇ ਨੇ ਵੀ ਇੰਨੇ ਖਰੀਦ ਕੇਂਦਰ ਆ, ਉਹ ਗਿਣਤੀ ਦੇ ਕੇ ਅੱਡ ਅੱਡ ਨਾਲ ਲਿਖਿਆ
ਉਦੋਂ ਸਾਡੀ ਗਾਹਾਂ ਕੋਸ਼ਿਸ਼ ਹੈ ਕਿ ਜਿੱਡਾ ਵੱਡਾ ਇਹਨਾਂ ਨੇ ਹਮਲਾ ਵਿੱਢਤਾ, ਇਹਨੂੰ ਕੱਲੀ ਗਹਿਰੀ ਜਥੇਬੰਦੀ ਕੋਈ ਲੜ ਕੇ ਸਿਰੇ ਨਹੀਂ ਲਾ ਸਕਦੀ। ਇਹ ਦਿੱਲੀ ਵਾਲੇ ਘੋਲ ਨਾਲੋਂ ਵੀ ਵੱਡੀ ਏਕਤਾ ਦੀ ਲੋੜ ਹੈ, ਵੱਡੇ ਦ੍ਰਿੜ ਇਰਾਦੇ ਦੀ ਲੋੜ ਹੈ।
ਵੀ ਇੱਥੇ ਉਹਨਾਂ ਚੋਂ ਤਕਰੀਬਨ ਤੀਜਾ ਹਿੱਸਾ ਤਾਂ ਚੱਲ ਹੀ ਨਹੀਂ ਰਹੀ।
ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੂਜੀਆਂ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਉਹ 37 ਹੈ ਜਾਂ 32 ਹੈ, ਉਹਨਾਂ ਨਾਲ ਕੁਝ ਸਾਥੀਆਂ ਨਾਲ ਸਾਡਾ ਸੰਪਰਕ ਹੋਇਆ, ਉਹਨਾਂ ਨੇ ਸਹਿਮਤੀ ਵੀ ਦਿੱਤੀ ਹੈ ਕਿ ਸਾਨੂੰ ਇਹ ਜਿਹੜਾ ਲਾਗੂ ਕਰਨਾ ਪੰਜਾਬ ਸਰਕਾਰ ਨੇ ਕਰਨਾ, ਪੰਜਾਬ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਕਿ ਇਹ ਖਰੜੇ ਨੂੰ ਰੱਦ ਕਰਕੇ ਭੇਜਣ ਸੈਂਟਰ ਨੂੰ।
ਹੁਣ ਉਹਨਾਂ ਨੂੰ ਚਲਾਉਣ ਦੀ ਬਜਾਏ ਮੰਡੀਆਂ ਬਣਾਤੀਆਂ, ਖਰੀਦ ਕੇਂਦਰ ਬਣਾਤੇ, ਚਲਾਉਣੀਆਂ ਤਾਂ ਸਰਕਾਰ ਨੇ ਆ, ਉਹ ਚਲਾਉਣ ਦੀ ਬਜਾਏ ਇਹ ਹੱਲ ਰੱਖਿਆ ਵਾ।
ਇਹ ਮੁੱਢ ਬੱਝਣ ਦੀ ਲੋੜ ਆ ਇੱਥੇ।
ਤੇ ਨਾਲ
ਉਹਨਾਂ ਸਾਥੀਆਂ ਨੂੰ ਅਸੀਂ ਕਹਿਣਾ ਚਾਹੁੰਦੇ ਕਿ ਜਿਹੜਾ ਅਸੀਂ ਕਾਨੂੰਨੀ ਗਰੰਟੀ ਲੈਣਾ ਚਾਹੁੰਦੇ ਸੀ, ਸਰਕਾਰ ਉਦੋਂ ਵੱਡੇ ਹਮਲੇ ਤੇ ਆ ਗਈ ਹੈ, ਕਾਲੇ ਕਾਨੂੰਨ ਲਾਗੂ ਕਰਨ ਲੱਗੀ ਹੋਈ ਹੈ।
ਇੱਕ ਹੋਰ ਆਹ ਭੁਲੇਖਾ ਪਾਉਣ ਵਾਸਤੇ ਲਿਖਿਆ ਉਹਨੇ,
ਇਸ ਕਰਕੇ ਪੂਰੀ ਤਰ੍ਹਾਂ ਦੁਬਾਰੇ ਮੀਟਿੰਗ ਕਰਕੇ ਸਾਰੇ ਜਿਹੜੇ ਅੱਡੋ ਅੱਡੀ ਬਣੇ ਹੋਏ ਫੋਰਮ ਹੈ, ਸੰਯੁਕਤ ਮੋਰਚਾ ਬਣ ਗਿਆ, ਗੈਰ ਰਾਜਨੀਤਿਕ ਬਣ ਗਿਆ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹ ਮੋਰਚਾ ਬਣਿਆ ਹੋਇਆ, ਸਾਰੇ ਸਿਰ ਜੋੜਨ ਤੇ ਵੱਡੀ ਲੜਾਈ ਦੀ ਤਿਆਰੀ ਕਰੀਏ।
ਕਹਿੰਦੇ ਜਿਹੜਾ ਰੇਟ ਤੈਅ ਹੋਊਗਾ ਵਪਾਰੀਆਂ ਦੇ ਨਾਲ, ਹੁਣ ਸਰਕਾਰ ਇੱਕੋ ਸਮਾਂ ਕਰੂਗੀ ਤੈਅ, ਇੱਕਦਮ ਨਹੀਂ ਕਰ ਸਕਦਾ। ਜਿਹੜਾ ਰੇਟ ਤੈਅ ਹੋਊਗਾ ਇਹ ਉਹਦੇ ਤੇ ਪੂਰੀ ਫਸਲ ਨਹੀਂ ਵਿਕਦੀ
ਤੇ ਇਹਦੇ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਾਡੇ ਆਗੂ ਜਗਜੀਤ ਸਿੰਘ ਡੱਲੇਵਾਲ, ਬੈਠੇ ਆ ਮਰਨ ਵਰਤ ਤੇ।
ਘਾਟਾ ਪਊਗਾ, ਉਹਦਾ ਬੀਮਾ
ਸਾਡੀ ਤਾਂ ਸੁਝਾਅ ਹੈ, ਬੇਨਤੀ ਹੈ, ਕਰਨਾ ਤਾਂ ਉਹਨਾਂ ਦੇ ਆਪਦਾ ਅਧਿਕਾਰ ਹੈ ਕਿਵੇਂ ਕਰਨਾ ਕਿਵੇਂ ਨਹੀਂ, ਕਿਉਂਕਿ ਜਿਹੜੀਆਂ ਸਰਕਾਰਾਂ ਤੁਹਾਨੂੰ 101 ਦੇ ਜਥੇਬੰਦੇ ਨੂੰ ਪੈਦਲ ਨਹੀਂ ਦਿੱਲੀ ਜਾਣ ਦਿੰਦੇ, ਤੁਹਾਡੇ ਮਰਨ ਨਾਲ ਕੋਈ ਸਰਕਾਰ ਦਾ ਪਸੀਜਾ ਜਾਊ?
ਪਹਿਲਾਂ ਤੇ ਫਸਲੀ
ਕਿਉਂਕਿ ਸਰਕਾਰ ਪੂਰੀ ਤਰ੍ਹਾਂ ਜਾਬਰ ਹੈ। ਇਹਨੂੰ ਕਿੰਨੇ ਮਰ ਜਾਣ, 740 ਦੇ ਲਗਭਗ ਪਹਿਲਾਂ ਮਰਿਆ ਇਹਨਾਂ ਨੇ ਗੌਲਿਆਂ ਨੇ, ਉਹ ਤਾਂ ਚਾਹੁੰਦੇ ਸਾਰੇ ਆਗੂ ਮਰ ਜਾਣ।
ਸ਼ੁਰੂ ਕੀਤੀ ਹੈ। ਪਹਿਲੇ ਸਾਲ
ਠੀਕ ਹੈ, ਉਹ ਮਾਰਦੇ ਸਰਕਾਰ ਸਾਨੂੰ। ਇਸ ਕਰਕੇ ਸਾਡੀ ਅਪੀਲ ਆ, ਮਰਜ਼ੀ ਉਹਨਾਂ ਦੀ ਹੈ ਕਿ ਉਹ ਜਿਹੜਾ ਭੁੱਖ ਹੜਤਾਲ ਹੈ ਨਾ ਮਰਿਆ ਜਾਵੇ, ਉਹ ਤੋਂ ਉੱਠਣ ਤੇ ਆਪਾਂ ਕੋਈ ਗਾਹਾਂ ਸਾਂਝਾ ਸੱਦਾ ਵੀ ਸੋਚੀਏ।
ਉਹਦਾ ਕਰ ਲਿਆ 20,000 ਕਰੋੜ
ਉਹ ਜਿਵੇਂ ਆਪਦਾ ਵੀ ਕੋਲ ਚਲਾਉਂਦੇ ਆ, ਉਹਨਾਂ ਦੀ ਆਪਦਾ ਅਧਿਕਾਰ ਆ, ਉਹ ਚਲਾਉਣ, ਅਸੀਂ ਨਹੀਂ ਕਹਿੰਦੇ ਉਹਨੂੰ ਬੰਦ ਕਰ ਦੇਣ, ਪਰ ਗਾਹਾਂ ਜਿਹੀ ਜਿਹੀ ਹਾਲਤ ਬਣ ਰਹੀ ਹੈ, ਵੱਡੀ ਲੜਾਈ ਦੀ ਲੋੜ ਬਣ ਗਈ।
ਦੀ ਇੱਕ
ਇਹ ਇਕੱਲੇ ਪੰਜਾਬ 'ਚ ਨਹੀਂ, ਇਹ ਤਾਂ ਮੁੜ ਸਾਰੀਆਂ ਭਾਰਤ ਦੀਆਂ ਜਥੇਬੰਦੀਆਂ ਨੂੰ ਪੂਰੀ ਤਰ੍ਹਾਂ ਇਕੱਠੇ ਹੋਣਾ ਪਊ।
ਹੋ ਗਿਆ ਬਰਬਾਦ।
ਇਹ ਹਮਲਾ ਇਕੱਲੇ ਕਿਸਾਨਾਂ ਮਜ਼ਦੂਰਾਂ ਤੇ ਨਹੀਂ, ਕਿਉਂਕਿ ਜੇ ਉਹ ਕਾਲੇ ਕਾਨੂੰਨ ਲਾਗੂ ਹੁੰਦੇ ਆ, ਆੜ੍ਹਤੀਆਂ ਦੀ ਆੜ੍ਹਤ ਵੀ ਗਈ, ਜਿਹੜੇ ਮੰਡੀਆਂ ਦੇ ਮਜ਼ਦੂਰ ਹੈ, ਚਾਹੇ ਉਹ ਧਾਨ ਕੇ ਹੈ ਜੋ ਉਹਦਾ ਝਾੜ ਬਝਾਰਤ ਕਰਦੇ ਹੈ, ਤਲਾਈ ਵਾਲੇ ਹੈਗੇ ਹੈ, ਪੱਲੇਦਾਰ ਹੈਗੇ ਹੈ, ਟਰੱਕ ਯੂਨੀਅਨ ਹੈਗੀ ਹੈ, ਤੇ ਇਹਨਾਂ ਕਾਨੂੰਨਾਂ ਦੇ ਤਹਿਤ ਹੀ ਜਿਹੜੀ ਲੋਕਾਂ ਨੂੰ ਸਸਤਾ ਅਨਾਜ ਦੇਣਾ ਹੈ, ਉਹ ਵੀ ਕਹਿੰਦੇ ਅਸੀਂ ਕਾਹਦੇ ਵਾਸਤੇ ਲੈਣਾ, ਲੋਕਾਂ ਨੂੰ ਦੇਣਾ, ਅਸੀਂ ਉਹਨੂੰ ਨਗਦ ਪੈਸੇ ਦੇ ਦਿਆਂਗੇ।
ਇਸ ਤਰ੍ਹਾਂ ਦਾ ਬੀਮਾ ਰੇਟ ਦੀ ਜਿਹੜੀਆਂ ਉਹਨਾਂ ਕਰਕੇ
ਜਿਵੇਂ ਉਹ ਸਿਲੰਡਰਾਂ ਸਾਨੂੰ ਨਗਦ ਭੇਜੇ, ਸਾਰਿਆਂ ਦੇ ਖਾਤਿਆਂ 'ਚ ਆਉਂਦੀ ਹੈ, ਪਤਾ ਲੱਗ ਗਿਆ, ਜਾਣੀ ਉਹ ਉਸ ਖਰੀਦ ਤੋਂ ਵੀ ਭੱਜ ਰਹੇ ਹੈ ਜਿਹੜੀ ਉਹਨਾਂ ਨੂੰ ਵੰਡ ਦੇਣੀ ਹੈ ਜਨਤਕ ਵੰਡ ਪ੍ਰਣਾਲੀ, ਉਹ ਤੋਂ ਵੀ ਸਾਫ਼ ਇਸ ਖਰੜੇ 'ਚ ਭੱਜਣ ਦਾ ਫੈਸਲਾ ਕੀਤਾ ਹੋਇਆ।
ਉਹ ਮੁਕਾਬਲੇ ਦੀ ਆਪ
ਇਸ ਕਰਕੇ ਸਾਰਿਆਂ ਤਬਕਿਆਂ ਦਾ ਇਹ ਸਾਂਝਾ ਲੋੜ ਬਣ ਗਈ ਕਿ ਅੰਦੋਲਨ ਸਾਂਝਾ ਲੜਿਆ ਜਾਵੇ ਤੇ ਸਰਕਾਰ ਨੂੰ ਝੁਕਾਇਆ ਜਾਵੇ। ਇਹ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ।
ਬਾਕੀ।